RPM ਤੇ 540 ਚੱਕਰ ਪੂਰੇ ਕਰਦਾ, ਠੀਕ ਹੈ, ਡਿਵਾਈਡ 10, 10 ਦੀ ਜਿਹੜੀ।
ਸਤਿ ਸ਼੍ਰੀ ਅਕਾਲ ਜੀ, welcome ਆ ਜੀ ਅੱਜ ਦੇ ਬਲੌਗ 'ਚ। ਜਿਹੜਾ ਅੱਜ ਦਾ ਬਲੌਗ ਆ ਜੀ, ਇਹ ਨਾ ਚੱਕਰਾਂ ਸੰਬੰਧੀ ਹੈਗਾ। ਟਰੈਕਟਰ ਦੇ ਆਪਣੇ ਰੀਪਰ ਦੇ ਚੱਕਰਾਂ ਦੀ ਸੈਟਿੰਗ ਆਪਾਂ ਕਿਵੇਂ ਕਰ ਸਕਦੇ ਹਾਂ, ਜੇ ਆਪਾਂ ਨਹੀਂ ਚੱਕਰਾਂ ਦੀ ਸੈਟਿੰਗ ਕਰਦੇ ਆਪਣੇ ਕੀ ਨੁਕਸਾਨ ਨੇਗੇ। ਤੇ ਵੀ ਜਿਵੇਂ ਟਰੈਕਟਰ ਓਵਰ ਚੱਲੀ ਜਾਂਦਾ, ਵੀ ਟਰੈਕਟਰ ਜ਼ਿਆਦਾ ਤੇਲ ਖਾਂਦਾ ਆਪਣਾ, ਤੇ ਮਸ਼ੀਨ ਦੇ ਜ਼ਿਆਦਾ ਚੱਕਰ ਹੋਣਗੇ, ਜ਼ਿਆਦਾ ਟਰੈਕਟਰ ਨੂੰ ਉੱਪਰ ਦੀ ਹੋਣਗੇ, ਤੇ ਇਹ ਨਾ ਜ਼ਿਆਦਾ ਘਸਾਈ ਹੋਈ ਜਾਂਦੀ ਇਹਦੀ ਰੀਪਰ ਦੀ। ਤੇ ਮਤਲਬ ਇਹਨਾਂ ਚੱਕਰਾਂ ਦੀ ਜਿਹੜੀ ਸੈਟਿੰਗ ਹੈ ਸਹੀ ਹੋਣੀ ਚਾਹੀਦੀ ਆ। ਤੇ ਚੱਕਰਾਂ ਦੀ ਸੈਟਿੰਗ ਕਰਨ ਵਾਸਤੇ ਨਾ ਸਭ ਤੋਂ ਪਹਿਲਾਂ ਆਪਾਂ ਨੂੰ ਟਰੈਕਟਰ ਦੇ RPM ਤੇ ਵੀ ਕਿੰਨੇ RPM ਦੇ ਆਪਣਾ 540 ਚੱਕਰ ਪੂਰੇ ਕਰਦਾ, ਪਹਿਲਾਂ ਸਾਰਿਆਂ ਨੂੰ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ। ਤੇ ਪਹਿਲਾਂ ਆਪਾਂ ਟਰੈਕਟਰ ਦੇ ਚੱਕਰ ਦੇਖਾਂਗੇ ਵੀ ਕਿੰਨੇ RPM ਤੇ ਆਪਣੇ 540 ਚੱਕਰ ਪੂਰੇ ਕਰਦਾ। ਆਜੋ ਪਹਿਲਾਂ ਆਪਾਂ ਟਰੈਕਟਰ ਸਟਾਰਟ ਕਰਕੇ ਨਾ, ਬਾਕੀ ਇੱਕ ਹੋਰ ਭਰਾਵੋ ਵੀ ਜਿਹੜੇ ਟਰੈਕਟਰ ਕੁਛ ਤਾਂ ਮੀਟਰਾਂ ਦੇ ਸ਼ੋਅ ਕਰ ਦਿੰਦੇ ਨੇ 540 ਚੱਕਰ ਵੀ ਕਿੰਨੇ RPM ਤੇ ਪੂਰੇ ਕਰਦੇ ਆਗੇ, ਤੇ ਵਿੱਚ ਦੇ ਮੀਟਰ ਖਰਾਬ ਹੁੰਦੇ ਆਗੇ, ਨਹੀਂ ਪਤਾ ਲੱਗਦਾ। ਤੇ ਉਹਦੇ ਨਾਲ ਆਪਣੇ ਟੈਕੋਮੀਟਰ ਨਾਲ ਵੀ ਆਪਾਂ ਇਹਨੂੰ ਚੈੱਕ ਕਰ ਸਕਦੇ ਆਂਗੇ, ਜਿਹੜੀ ਆਪਣੀ PTO shaft ਹੁੰਦੀ ਆ ਪਿੱਛੇ, ਉੱਤੇ ਲਾ ਕੇ ਵੀ 540 ਚੱਕਰ ਕਿੰਨੇ RPM ਤੇ ਪੂਰੇ ਕਰਦਾ। ਬਾਕੀ ਜਿਹੜੇ ਮੀਟਰਾਂ ਦੇ ਸ਼ੋਅ ਕਰਦੇ ਨੇ ਤੇ ਉਹ ਮੀਟਰਾਂ ਦੇ ਦੇਖ ਕੇ ਆਪਾਂ ਦੇਖ ਸਕਦੇ ਆਂਗੇ। ਆਜੋ ਪਹਿਲਾਂ ਆਪਣੇ ਟਰੈਕਟਰ ਤੇ ਤੁਹਾਨੂੰ ਦਿਖਾਉਣੇ ਆਂਗੇ ਵੀ ਕਿੰਨੇ RPM ਤੇ ਚੱਕਰ 540 ਪੂਰੇ ਕਰਦਾ। ਆਇਆ ਜੀ। ਤੇ ਇੱਧਰ ਨਾ ਆਪਾਂ ਜਿਹੜਾ ਇਹ PTO ਆ ਜਿਹੜੀ, ਇਹਨੂੰ ਆਪਾਂ ਸਟੈਂਡਰਡ ਤੇ ਕਰਕੇ ਚਲਾਵਾਂਗੇ। ਮੂਹਰਲੇ ਪਾਸੇ ਨੂੰ ਇੱਧਰ ਸਟੈਂਡਰਡ ਹੁੰਦਾ ਇਹਦਾ 540 ਚੱਕਰ, ਤੇ 540 ਹੁਣ ਆਪਾਂ ਦੇਖਦੇ ਹਾਂ ਕਿੰਨੇ RPM ਤੇ ਪੂਰੇ ਕਰਦਾ। ਆਇਆ ਉੱਪਰ ਆਇਆ। ਅਸੀਂ ਟਰੈਕਟਰ ਆਪਾਂ ਨੇ ਲਿਆ ਸਟਾਰਟ ਕਰ, ਤੇ ਇੱਧਰ ਹੁਣ ਆਪਾਂ ਇਹਦਾ PTO gear ਲਾਉਣੇ ਆਗੇ। PTO gear ਆਪਾਂ ਨੇ ਲਾਤਾ ਇੱਧਰ, ਤੇ ਹੁਣ ਆਪਾਂ ਇੱਧਰ RPM ਦੇਖਾਂਗੇ
ਤੱਕ ਜੀ ਜਾ ਕੇ ਸਟੈਂਡਰਡ ਪੂਰੇ ਕਰਦਾ। ਬਾਕੀ ਤੁਹਾਨੂੰ ਆਪਾਂ ਹੁਣ RPM ਵਧਾ ਕੇ ਚੈੱਕ ਕਰਾਉਣੇ ਆਗੇ ਵੀ ਇਹ 540 ਚੱਕਰ ਕਿੱਥੇ ਪੂਰੇ ਕਰਦਾ। ਤੇ ਆਹ ਬਾਕੀ ਉੱਪਰ ਜਿਹੜੇ ਇਹਦੇ RPM ਵਧੀ ਜਾਂਦੇ ਨੇ ਜੀ, ਆਹ ਤੁਸੀਂ ਜਿਹੜੇ ਦੇਖ ਹੀ ਰਹੇ ਹੋਵੋਗੇ, ਆਹ ਉੱਪਰ ਉੱਪਰ ਇਹ RPM ਵਧੀ ਜਾਣਗੇ ਤੇ ਹੇਠਾਂ ਚੱਕਰ ਵਧੀ ਜਾਣਗੇ। ਇੱਧਰ ਆਪਾਂ ਨਾਲੇ PTO gear ਦਾ ਲਾਈ ਹੋਇਆ ਜੀ। ਆਹੀ ਦੇਖੇ, ਜਿਵੇਂ ਤੁਸੀਂ ਦੇਖ ਰਹੇ ਹੋ, ਆਹ ਤਿੰਨ ਬਿੰਦੂ ਵੱਧ ਗਏ ਆਹ, ਠੀਕ ਆ। ਇਹਨੇ ਉਰੇ ਜਾ ਕੇ 540 ਚੱਕਰ ਪੂਰੇ ਕਰ ਲੈਣੇ ਆਪਦੇ।
ਜਿਵੇਂ ਭਰਾਵੋ ਤੁਸੀਂ ਦੇਖ ਹੀ ਲਿੱਤਾ, ਇਹ ਨਾ 2100 RPM ਤੇ ਜਾ ਕੇ 540 ਚੱਕਰ ਪੂਰੇ ਕਰਦਾ ਜੀ।
ਦੇਖਿਆ ਹੈਗਾ ਨਾ, ਇਹ 2100 ਤੇ 540 ਚੱਕਰ ਪੂਰੇ ਕਰਦਾ। ਤੇ ਇਸੇ ਤਰ੍ਹਾਂ ਜਿਹੜਾ ਮਰਜ਼ੀ ਟਰੈਕਟਰ ਹੋਵੇ, ਤੇ ਸਵਰਾਜ ਹੋਵੇ ਚਾਹੇ ਸੋਨਾਲੀਕਾ, ਜਿਹੜਾ ਮਰਜ਼ੀ ਟਰੈਕਟਰ ਹੋਵੇ, ਤੇ ਜਿਹੜਾ 2100 ਤੇ ਪੂਰੇ ਕਰਦਾ, ਤੇ ਮਤਲਬ ਉਹਦੇ ਮੀਟਰ ਦੇ ਵਿੱਚ ਸ਼ੋਅ ਹੁੰਦਾ ਹੁੰਦਾ ਉਹਦੇ। ਜੇ ਵਿੱਚ ਇਹਦੇ ਮੀਟਰ ਦੇ ਵਿੱਚ ਨਹੀਂ ਵੀ ਸ਼ੋਅ ਹੁੰਦਾ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ, ਤੇ ਉਹ ਆਪਾਂ ਡੈਕੋਮੀਟਰ ਲਾ ਕੇ ਨਾ, PTO shaft ਹੁੰਦੀ ਹੈ ਜਿਹੜੀ ਉਹਦੇ ਪਿੱਛੇ, ਆਏ ਤੁਹਾਨੂੰ ਦਿਖਾਈਏ ਨਾ। ਤੇ ਇਹਦੇ ਨਾ ਆਹ ਜਿਹੜੀ PTO shaft ਹੁੰਦੀ ਹੈ ਪਿੱਛੇ, ਇਹਦੇ ਵਿਚਾਲੇ ਜਿਹੜਾ ਸੈਂਟਰ 'ਚ ਪੁਆਇੰਟ ਆਉਂਦਾ, ਜਿਹੜਾ ਡੈਕੋਮੀਟਰ ਨਾਲ ਆਪਾਂ ਚੈੱਕ ਕਰਕੇ ਦੇਖ ਸਕਦੇ ਹਾਂ ਵੀ ਇਹ ਕਿੰਨੇ ਚੱਕਰ ਨਿਕਲ ਰਹੇ ਹੈਗੇ। ਇਹਦੇ ਮਤਲਬ 540 ਨਿਕਲਣੇ ਚਾਹੀਦੇ ਆ, ਤੇ ਉਧਰ ਆਪਾਂ ਨੂੰ RPM ਦਾ ਪਤਾ ਲੱਗ ਜੂ ਵੀ ਕਿੰਨੇ RPM ਤੇ ਪੂਰੇ ਕਰਦਾ ਹੈਗਾ। ਤੇ ਇਸੇ ਤਰ੍ਹਾਂ ਜਿਵੇਂ ਤੁਹਾਨੂੰ ਪਹਿਲਾਂ ਦੱਸੀ ਦਿੱਤਾ ਵੀ ਜਿਹੜਾ ਮਰਜ਼ੀ ਟਰੈਕਟਰ ਹੋਵੇ, ਜਿਵੇਂ ਤੁਹਾਨੂੰ ਦੱਸੀ ਦਿੱਤਾ ਨਾ ਵੀ ਇਹ ਜਿਹੜਾ 540 ਚੱਕਰ ਪੂਰੇ ਕਰਦਾ, ਇਹ 2100 ਲੀਟਰ ਦੇ ਮਤਲਬ ਇੰਜਨ ਆ ਜਿਹੜਾ ਪੂਰੇ ਕਰਦਾ ਹੈਗਾ। ਤੇ ਇਹਦੇ ਨਾਲ ਹੀ ਇਹਦੀ ਸੈਟਿੰਗ ਆ ਜਿਹੜੀ ਰੀਪਰ ਦੇ ਨਾਲ ਵੀ ਕਿਵੇਂ ਹੁੰਦੀ ਆ, ਕੀ ਫਾਰਮੂਲਾ, ਉਹ ਤੁਹਾਨੂੰ ਆਪਾਂ ਸਾਰਾ ਦਿਖਾਉਣਾ ਹੈ। ਤੇ ਉਸ ਤੋਂ ਬਾਅਦ ਪਹਿਲਾਂ ਆਪਾਂ ਮਸ਼ੀਨ ਦਾ ਜਿਹੜਾ ਗੇਅਰ ਹੈਗਾ ਉਹ ਦੇਖਾਂਗੇ ਵੀ ਕਿੰਨੇ ਚੱਕਰਾਂ ਵਾਲਾ ਹੈਗਾ। ਜਿਵੇਂ ਸਵਾ ਦਾ ਗੇਅਰ ਵੀ ਹੁੰਦਾ, ਬਰਾਬਰ ਦਾ ਵੀ ਹੁੰਦਾ, ਤੇ ਡੇਢ ਦਾ ਵੀ ਹੁੰਦਾ, ਤੇ 1.75 ਦਾ ਵੀ ਹੁੰਦਾ। ਤੇ ਉਹ ਆਪਾਂ ਪਹਿਲਾਂ ਚੈੱਕ ਕਰਾਂਗੇ ਵੀ ਜਿਹੜਾ ਆਪਣਾ ਗੇਅਰ ਹੈਗਾ ਮਸ਼ੀਨ ਦਾ ਵੀ ਉਹ ਕਿੰਨੇ ਚੱਕਰਾਂ ਵਾਲਾ ਹੈਗਾ। ਤੇ ਇਹ ਜਿਹੜਾ ਗੇਅਰ ਆ, ਇਹ ਕਿਸੇ ਵੀ ਮਸ਼ੀਨ ਦਾ ਹੋਵੇ, ਇਹ ਨਹੀਂ ਹੈਗਾ ਵੀ ਆਪਾਂ ਜਿਹੜੀ ਤੁਹਾਨੂੰ KS ਦਿਖਾਉਣਾ ਵੀ KS ਦੀ ਹੁੰਦਾ, ਵਿਸ਼ਵਕਰਮਾ ਦਾ ਹੋਵੇ, ਜਿਹੜੀ ਮਰਜ਼ੀ ਦਾ ਹੋਵੇ, ਨਿਊ ਵਿਸ਼ਵਕਰਮਾ ਦਾ ਹੋਵੇ, ਠੀਕ ਹੈ ਜੀ, ਦੀਪ ਦਾ ਹੋਵੇ, ਜਿਹੜੀ ਮਰਜ਼ੀ ਮਸ਼ੀਨ ਦਾ ਹੋਵੇ, ਤੇ ਉਹਦੇ ਚੱਕਰ ਆਪਾਂ ਆ ਜਿਹੜਾ ਤੁਹਾਨੂੰ ਫਾਰਮੂਲਾ ਆਪਾਂ ਦੱਸਾਂਗੇ, ਉਹਦੇ ਸੰਬੰਧ ਉਹਦੇ ਨਾਲ ਆਪਾਂ ਇਹਦੇ ਚੱਕਰ ਕੱਢ ਸਕਦੇ ਆਂਗੇ। ਤੇ ਪਹਿਲਾਂ ਆਪਾਂ ਗੇਅਰ ਚੈੱਕ ਕਰਾਂਗੇ ਜੀ। ਹੁਣ ਆਪਾਂ ਨਾ ਮਸ਼ੀਨ ਦਾ ਜਿਹੜਾ ਗੇਅਰ ਹੈਗਾ ਉਹ ਚੈੱਕ ਕਰਾਂਗੇ ਵੀ ਕਿੰਨੇ ਚੱਕਰਾਂ ਵਾਲਾ ਹੈਗਾ, ਨਿਸ਼ਾਨੀ ਲਾ ਕੇ ਚੈੱਕ ਕਰਾਂਗੇ। ਤੇ ਵਿੱਚ ਭਰਾ ਨੇ ਨਾ ਵਿੱਚ ਪਹਿਲਾਂ ਆਪਾਂ ਇੱਕ ਨਾ ਵੀਡੀਓ ਪਾਈ ਸੀਗੀ ਚੱਕਰਾਂ ਦੇ ਸੰਬੰਧ ਦੇ ਵਿੱਚ, ਤੇ ਉਹਦੇ ਵਿੱਚ ਬਹੁਤ ਮੈਸੇਜ ਆਉਂਦੇ ਸੀਗੇ ਵੀ 855 ਦੇ ਵੀ ਕਿਹੜੀਆਂ ਪਾਉਣੀਆਂ ਪੈਣਗੀਆਂ, ਸੋਨਾਲੀਕਾ ਦੇ ਕਿਹੜੀਆਂ ਪੈਣਗੀਆਂ। ਤੇ ਉਹ ਜਿਹੜਾ ਹੁਣ ਤੁਹਾਨੂੰ ਫਾਰਮੂਲਾ ਆਪਾਂ ਦੱਸਣ ਜਾ ਰਹੇ ਹਾਂਗੇ, ਉਹ ਹਰੇਕ ਟਰੈਕਟਰ ਤੇ ਲਾਗੂ ਹੁੰਦਾ, ਚਾਹੇ ਜਿਹੜਾ ਮਰਜ਼ੀ ਟਰੈਕਟਰ ਹੋਵੇ। ਤੇ ਪਹਿਲਾਂ ਆਪਾਂ ਨੂੰ ਮਸ਼ੀਨ ਦਾ ਜਿਹੜਾ ਰੀਪਰ ਦਾ ਜਿਹੜਾ ਗੇਅਰ ਹੈਗਾ ਤੇ ਉਹਦਾ ਪਤਾ ਹੋਣਾ ਚਾਹੀਦਾ ਵੀ ਕਿੰਨੇ ਚੱਕਰ ਵਾਲਾ ਗੇਅਰ ਹੈਗਾ। ਆਜੋ ਪਹਿਲਾਂ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕਿਹੜੇ ਹਿਸਾਬ ਨਾਲ ਆਪਾਂ ਇਹਨੂੰ ਚੈੱਕ ਕਰ ਸਕਦੇ ਹਾਂਗੇ। ਤੇ ਇੱਧਰ ਜਿਹੜਾ ਇਹ ਆਪਣਾ ਆਹ ਮੂਹਰੇ ਸ਼ਾਫਟ ਖੋਲ੍ਹੀ ਹੋਈ ਆ ਨਾ ਇਹਦੀ, ਟਰੈਕਟਰ ਹੈਗੀ ਨਾ ਮੂਹਰਲੀ ਸ਼ਾਫਟ ਹੁੰਦੀ ਹੈਗੀ, ਤੇ ਆਹ ਗੇਅਰ ਦਾ ਜਿਹੜਾ ਮੂਹਰਲਾ ਪਾਸਾ, ਇੱਥੇ ਵੀ ਨਿਸ਼ਾਨੀ ਲਾ ਲੈਣੀ ਆ ਆਪਾਂ ਨੇ। ਆਹ ਦੇ ਜਿਹੜਾ ਇੱਥੇ ਆਹ ਨਿਸ਼ਾਨੀ ਲਾਤੀ ਇੱਧਰ ਇਹਦੇ ਉੱਪਰ, ਐਸੇ ਤਰੀਕੇ ਨਾਲ ਨਾਲੇ ਤਾਂ ਉੱਪਰ ਗੇਅਰ ਤੇ ਵੀ ਨਿਸ਼ਾਨੀ ਲਾ ਲੈਣੀ ਆ ਤੇ ਇਹਦੇ ਥੱਲੇ ਸ਼ਾਫਟ ਤੇ ਵੀ ਨਿਸ਼ਾਨੀ ਲਾ ਲੈਣੀ ਆ। ਇਸੇ ਤਰ੍ਹਾਂ ਇੱਧਰ, ਠੀਕ ਹੈ ਜੀ, ਇਸੇ ਤਰ੍ਹਾਂ ਇੱਧਰ ਚੱਕਰ, ਆਹ ਇੱਧਰ ਵੀ ਨਿਸ਼ਾਨੀ ਲਾਤੀ।
ਤੇ ਇਸੇ ਤਰ੍ਹਾਂ ਹੀ ਇੱਧਰ ਨਿਸ਼ਾਨੀ ਲਾਤੀ ਆ ਉੱਪਰ ਗੇਅਰ ਦੇ ਉੱਤੇ, ਠੀਕ ਹੈ ਜੀ। ਇੱਧਰ ਉੱਪਰ ਵੀ ਨਿਸ਼ਾਨੀ ਲਾਤੀ ਇਹਦੇ ਆਪਾਂ। ਤੇ ਹੁਣ ਆਪਣਾ ਜਿਹੜੀ ਟਰੈਕਟਰ ਵਾਲੀ ਸਾਈਡ ਆ ਸਾਫਟ ਆ ਗਈ, ਉਧਰੋਂ ਚੱਕਰ ਪਾਉਣੇ ਨੇ, ਕਿਉਂਕਿ ਟਰੈਕਟਰ ਵਾਲੀ ਸਾਈਡ ਚੱਕਰ ਪੈਂਦੇ ਹੁੰਦੇ ਨਾ ਪੀਟੀਓ ਸਾਫਟ ਵਾਲੀ ਸਾਈਡ। ਤੇ ਇੱਧਰੋਂ ਹੀ ਆਪਾਂ ਚੱਕਰ ਪਾ ਕੇ ਦੇਖਣੇ ਨੇ ਵੀ ਇੱਧਰ ਚੱਕਰ ਕਿੰਨੇ ਨਿਕਲਦੇ ਆਗੇ ਇਹਦੇ। ਗੇੜਾ ਇਹਦਾ ਦੇਣਾ ਇੱਧਰ ਨੂੰ, ਗੇੜਾ ਦੇਈ ਜਾਣਾ ਆਪਾਂ ਨੂੰ, ਦੇਈ ਜਾਣਾ ਪੂਰਾ, ਹੌਲੀ ਹੌਲੀ ਗੇੜਾ ਪਾ ਕੇ ਇਹਦਾ ਦੇਖ ਲੈਣਾ ਆਪਾਂ ਨੇ। ਤੇ ਆਹ ਸੀ ਭਰਾਵੋ, ਇੱਧਰ ਭਰਾਵੋ ਗੇੜਾ ਪੂਰਾ ਹੋਇਆ ਨਹੀਂ ਇਹਦਾ, ਤੇ ਇੱਧਰ ਚੱਕਰ ਇਹਦਾ ਪੂਰੇ ਹੋ ਗਿਆ, ਮਤਲਬ ਗੇੜਾ ਇੱਕ ਇਹਦਾ।
ਇੱਕ ਗੇੜਾ ਪੂਰਾ ਹੋ ਗਿਆ ਬਈ।
ਹਾਂ, ਇੱਕ ਗੇੜਾ ਪੂਰਾ ਹੋ ਗਿਆ। ਤੇ ਇਸੇ ਤਰ੍ਹਾਂ ਆਪਾਂ ਹੋਰ ਅੱਗੇ ਘੁਮਾ ਦੇਣੀ ਆ। ਉਧਰ ਭਰਾਵੋ ਅੱਧਾ ਗੇੜਾ ਹੋਰ ਪੈ ਗਿਆ, ਠੀਕ ਹੈ ਜੀ। ਇੱਧਰ ਗੇੜਾ ਪੂਰਾ ਨਹੀਂ ਹੋਇਆ ਹਜੇ। ਤੇ ਇੱਧਰੋਂ ਭਰਾਵੋ ਗੇੜਾ ਪੂਰਾ ਹੋ ਗਿਆ ਟਰੈਕਟਰ ਵਾਲੀ ਸਾਈਡ ਤੇ, ਤੇ ਇੱਧਰ ਦੂਜਾ ਗੇੜਾ ਪੂਰਾ ਨਹੀਂ ਹੋਇਆ, ਇੱਧਰ ਪੌਣਾ ਰਹਿ ਗਿਆ। ਮਤਲਬ ਇਹ 1.75 ਦਾ ਗੇਅਰ ਹੈਗਾ। ਇਹ ਹਿਸਾਬ ਨਾਲ ਆਪਾਂ ਇਹ ਚੈੱਕ ਕਰ ਸਕਦੇ ਗੇਅਰ ਵੀ ਇਹ ਕਿੰਨੇ ਦਾ, ਇਹ 1.75 ਦਾ ਗੇਅਰ ਆ ਇਹ ਜਿਹੜਾ ਆਪਣਾ ਗੇਅਰ ਲਾਇਆ ਹੋਇਆ, ਠੀਕ ਹੈ ਜੀ।
ਜਿਵੇਂ ਕਿ 1.75 ਦਾ ਕਹਿ ਸਕਦੇ ਹਾਂ।
ਹਾਂ, ਇਹਨੂੰ ਆਪਾਂ 1.75 ਦਾ ਕਹਿ ਸਕਦੇ ਆਂਗੇ। ਤੇ ਹਰੇਕ ਬੰਦੇ ਦੀ ਆਪਣੀ ਆਪਣੀ ਥਿਊਰੀ ਹੁੰਦੀ ਆ। ਤੇ ਪਹਿਲਾਂ ਵਾਲੀ ਵੀਡੀਓ ਵਿੱਚ ਪਾਈ ਸੀ ਜਿਹੜੀ ਆਪਾਂ, ਉਹਦੇ ਵਿੱਚ ਭਰਾ ਬਹੁਤ ਸੁਝਾਅ ਦੇ ਰਹੇ ਸੀਗੇ ਵੀ 1.75 ਦਾ ਨਹੀਂ ਹੁੰਦਾ ਜੀ, ਇਹ ਇੰਨੇ ਦਾ ਹੁੰਦਾ। ਤੇ ਵਿੱਚ ਭਰਾ 1.33 ਦਾ ਕਹਿੰਦੇ ਆ ਜਿਵੇਂ ਸਵਾ ਦੇ ਗੇਅਰ ਨੂੰ, 1.66 ਦਾ ਡੇਢ ਦੇ ਨੂੰ ਕਹਿੰਦੇ ਆਗੇ, 1 ਪੁਆਇੰਟ ਕੋਈ 99 ਦਾ 1.75 ਨੂੰ ਕਹੀ ਜਾਂਦੇ ਆਗੇ। ਤੇ ਭਰਾਵੋ ਆਪਾਂ ਤਾਂ ਇਸੇ ਤਰੀਕੇ ਨਾਲ ਹੀ ਫਾਰਮੂਲੇ ਦੇ ਹਿਸਾਬ ਨਾਲ ਕੱਢਦੇ ਹੁੰਦੇ ਆਂਗੇ, ਜਮਾਂ ਸਹੀ ਨਿਕਲਦਾ।
ਸਿੱਧੇ
ਤੇ ਟਰੈਕਟਰ ਐਂ ਪੂਰਾ ਵਧੀਆ ਚੱਲਿਆ ਪਿਛਲੇ ਸੀਜ਼ਨ ਵੀ। ਤੇ ਪਹਿਲਾਂ ਇਹ ਜਿਹੜਾ ਰੀਪਰ ਸੀਗਾ ਇਹ ਆਪਣਾ, ਇਹ 855 ਦੇ ਲਾਇਆ ਹੋਇਆ ਸੀਗਾ, ਤੇ ਪਿਛਲੇ ਸਾਲ ਇਹ ਆਪਾਂ ਜੌਂਡੀਅਰ ਦੇ ਲਾਤਾ ਸੀਗਾ। ਚੱਕਰਾਂ ਦੇ ਇਸੇ ਤਰੀਕੇ ਨਾਲ ਇਹਦੀ ਚੱਕਰਾਂ ਦੀ ਆਪਾਂ ਸਾਈਡ ਕੀਤੀ ਸੀ, ਜਿਹੜੀ ਕਿ ਬਹੁਤ ਵਧੀਆ ਚੱਲਿਆ। ਤੇ ਨਾ ਟਰੈਕਟਰ ਆਪਣਾ ਜਿਹੜਾ ਗੇਅਰ ਸੀਗਾ ਨਾ ਇਹ ਕੋਈ ਗਰਮ ਹੋਇਆ ਬਾਹਲਾ ਜ਼ਿਆਦੇ, ਜਮੀ ਗਰਮ ਨਹੀਂ ਹੋਇਆ, ਮਤਲਬ ਮਾੜਾ ਮੋਟਾ ਦਾ ਜਿਵੇਂ ਨਾਰਮਲ ਗਰਮ ਹੁੰਦਾ ਉਨਾ ਕੁ ਤਾਂ ਹੁੰਦੀ ਨਾ ਗੇਅਰ ਜਾਂ ਲਗਾਤਾਰ ਚੱਲਦਾ ਗਾ।
ਉਹ ਖਾ ਗਿਆ, ਖਾ ਗਿਆ। ਕੱਢ।
ਤੇ ਬਾਕੀ ਤੁਹਾਨੂੰ ਇਹ ਦੱਸੀ ਦਿੱਤਾ ਵੀ ਇਹਦੀ ਚੱਕਰਾਂ ਦੀ ਇੱਦਾਂ ਨਿਕਲਦੇ ਅੱਗੇ। ਬਾਕੀ ਤੁਹਾਨੂੰ ਹੁਣ ਅਸੀਂ ਆਪਾਂ ਫਾਰਮੂਲਾ ਦੱਸਦੇ ਹਾਂ ਵੀ ਟਰੈਕਟਰ ਦੇ ਰੀਪਰ ਦੀ ਜਿਹੜੀ ਸੈਟਿੰਗ ਆ ਗਈ ਚੱਕਰਾਂ ਦੀ, ਉਹ ਕਿਹੜੇ ਫਾਰਮੂਲੇ ਨਾਲ ਹੁੰਦੀ ਹੈਗੀ। ਤੇ ਆਜੋ ਜੀ, ਪਹਿਲਾਂ ਆਪਾਂ ਹੁਣ ਕਾਪੀ ਤੇ ਤੁਹਾਨੂੰ ਨਾ ਕੈਲਕੂਲੇਟਰ ਕਰਕੇ ਦਿਖਾਉਣੇ ਆਗੇ। ਉਹ ਨਾ ਫਾਰਮੂਲਾ ਦੱਸਣ ਤੋਂ ਪਹਿਲਾਂ ਇੱਕ ਤੁਹਾਨੂੰ ਗੱਲ ਹੋਰ ਵਿੱਚ ਐਡ ਆਨ ਕਰਦਾ ਵੀ ਜਿਹੜਾ ਆਹ ਡਰਮ ਹੁੰਦਾ ਗਾ KS ਦਾ, ਇਹਦੇ ਨਾ 740 ਤੋਂ ਲੈ ਕੇ 780 ਚੱਕਰ ਹੋਣੇ ਚਾਹੀਦੇ ਨੇ। ਜਿਵੇਂ ਵੱਡੇ ਡਰਮ ਵਾਲੇ ਆ ਗਏ, ਜਿਵੇਂ ਵਿਸ਼ਵਕਰਮਾ, ਨਿਊ ਵਿਸ਼ਵਕਰਮਾ, ਤੇ ਉਹਨਾਂ ਦੇ ਚੱਕਰ 800 ਹੋਣੇ ਚਾਹੀਦੇ ਨੇਗੇ। ਜਿਵੇਂ ਆਪਣੀ ਜਗਤਜੀਤ ਹੋ ਗਈ ਇੱਕ, ਉਹਦੇ ਵੀ 800 ਚੱਕਰ ਹੋਣੇ ਚਾਹੀਦੇ ਨੇ। ਅੱਜ ਤੁਹਾਨੂੰ ਹੁਣ ਆਪਾਂ ਜਿਹੜਾ ਫਾਰਮੂਲਾ ਪਹਿਲਾਂ ਦੱਸਿਆ ਸੀਗਾ ਤੇ ਉਹਦੇ ਨਾਲ ਕਲੀਅਰ ਕਰਦੇ ਹਾਂ ਵੀ ਕਿਹੜੀਆਂ ਕਿਹੜੀਆਂ ਪੂਲੀਆਂ ਪੈਣੀਆਂ ਚਾਹੀਦੀਆਂ ਨੇ ਆਪਣੀਆਂ। ਆ ਜਾ ਉਰੇ ਲਵੇ ਆ ਜਾ ਪਹਿਲਾਂ ਪੂਰਾ ਕਲੀਅਰ। ਸਭ ਤੋਂ ਪਹਿਲਾਂ ਜੀ ਨਾ ਜਿਹੜੇ ਆਪਾਂ ਨੂੰ 540 ਚੱਕਰ ਚਾਹੀਦੇ ਹੁੰਦੇ ਨੇਗੇ, ਠੀਕ ਹੈ। ਉਸ ਤੋਂ ਬਾਅਦ ਕਿੰਨੇ ਰੇਟਣ ਵਾਲਾ ਆਪਣਾ ਟਰੈਕਟਰ ਹੈਗਾ।
ਤੇ ਉਸ ਤੋਂ ਬਾਅਦ ਕਿੰਨੇ RPM ਤੇ ਚਲਾਉਣਾਗਾ, ਇਹ ਆਪਾਂ 1500 RPM ਤੇ ਚਲਾਉਣਾ ਇਹਨੂੰ। ਦੋ ਇੱਧਰ ਸਿਫਰਾਂ, ਦੋ ਇੱਧਰ ਆ, ਦੋ ਸਿਫਰਾਂ ਕੱਟੀਆਂ ਗਈਆਂ। ਤੇ ਬਾਕੀ ਆਪਾਂ ਨਾਲ ਤੁਹਾਨੂੰ ਕੈਲਕੂਲੇਟਰ ਕਰਕੇ ਦਿਖਾਵਾਂਗੇ। ਤੇ ਜਿਵੇਂ ਹੁਣ ਇੱਧਰ ਤੁਹਾਨੂੰ ਕੈਲਕੂਲੇਟਰ ਦੇ ਨਾਲ ਮਦਦ ਲੈ ਕੇ ਨਾ ਤੁਹਾਨੂੰ ਆਪਾਂ ਕਰਕੇ ਦਿਖਾਈ ਚੱਲਾਂਗੇ ਨਾਲ ਹੁੰਦੇ। ਦੋ ਸਿਫਰਾਂ ਨਾਲ ਦੋ ਸਿਫਰਾਂ ਕੱਟੀਆਂ।
500
ਹੁਣ ਜਿਹੜਾ 540 ਨੂੰ ਨਾ ਆਪਾਂ 21 ਤੇ ਡਿਵਾਈਡ ਕਰਨਾਗਾ, ਭਾਗ 21 ਤੇ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਗੁਣਾ 15 ਨਾਲ ਕਰ ਦੇਣਾ ਇਹਨੂੰ ਆਪਾਂ। ਇਹਦੇ 385 ਚੱਕਰ ਨਿਕਲਿਆ ਜੀ ਟਰੈਕਟਰ ਦੇ। ਜਿਹਦੀ ਇਹਦੀ PTO ਦੇ ਚੱਕਰ ਨਿਕਲਣਗੇ 385 ਨਿਕਲਣਗੇ। 1500 ਰੇਸ ਦੇ ਜਾਵਾਂਗੇ, 1500 ਆਪਾਂ RPM ਤੇ ਕਰਾਂਗੇ। ਉਸ ਤੋਂ ਬਾਅਦ ਆਪਾਂ ਜਿਵੇਂ ਤੁਹਾਨੂੰ ਆਪਾਂ ਗੇਅਰ ਦਿਖਾਇਆ ਇਹਦਾ ਵੀ ਇਹਦਾ ਗੇਅਰ ਕਿੰਨੇ ਦਾ ਹੈਗਾ, ਇਹਦਾ ਆਪਣਾ ਇਹ 1.75 ਦਾ ਗੇਅਰ ਬਣਦਾ ਜੀ। ਇਹਨੂੰ ਆਪਾਂ ਗੁਣਾ ਕਰ ਦੇਣਾ ਇਹਦੇ ਨਾਲ ਗੇਅਰ ਨੂੰ 1.75, ਠੀਕ ਹੈ ਜੀ। ਇੱਧਰ ਉਦੋਂ ਨਾਲ ਹੀ ਆਪਾਂ ਕੈਲਕੂਲੇਟਰ ਤੇ ਕਰੀ ਚੱਲਾਂਗੇ 385, ਤੇ ਇਸ ਤੋਂ ਬਾਅਦ ਗੁਣਾ ਨਾ 1.75 ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੀ ਵੱਡੀ ਪੂਲੀ ਨਾਲ ਗੁਣਾ ਕਰਾਂਗੇ।
ਵੱਡੀ ਪੂਲੀ ਕਿੰਨੇ ਦੀ ਹੈ ਜੀ ਆਪਣੇ?
ਵੱਡੀ ਪੂਲੀ ਹੁੰਦੀ ਆ ਕਿ ਜਿਵੇਂ ਗੇਅਰ ਵਾਲੀ ਕਹਿ ਦਈਏ ਆਪਾਂ ਮੇਨ ਪੂਲੀ, ਇਹ 13 ਦੀ ਪੂਲੀ ਆ ਆਪਣੀ, ਠੀਕ ਆ।
ਹਾਂ ਜੀ। ਕਿੰਨੇ ਦੀ ਆ? ਪਿਛਲੀ?
ਪਿਛਲੀ ਪੂਲੀ ਹੈਗੀ ਡਰਮ ਵਾਲੀ ਕਹਿੰਦੇ ਜਿਹਨੂੰ, ਇਹ 11.5 ਦੀ। ਆਹ ਜਿਹੜੀ ਪੂਲੀ ਪਹਿਲਾਂ ਵਾਲੀ ਆ, ਜਿਹਨੂੰ ਕਹਿ ਦਈਏ ਆਪਾਂ ਗੇਅਰ ਵਾਲੀ, ਇਹਨੂੰ ਆਪਾਂ 13 ਨਾਲ ਗੁਣਾ ਕਰ ਦਾਂਗੇ,
ਹਾਂ ਜੀ। ਤੇ ਹਾਂ, ਠੀਕ ਹੈ ਜੀ।
13 ਨਾਲ ਗੁਣਾ ਕਰ ਦੇਣੀ ਆ, ਠੀਕ ਹੈ ਜੀ। ਗੁਣਾ ਉਰੇ 13। ਉਸ ਤੋਂ ਬਾਅਦ ਜਿਹੜੀ ਆਪਣੀ ਡਰਮ ਵਾਲੀ ਪੂਲੀ ਕਹਿੰਦੇ ਜਿਹਨੂੰ ਆਪਾਂ ਡਰਮ ਵਾਲੀ ਪੂਲੀ ਕਹਿੰਦੇ, ਆਹ ਡਰਮ ਆ ਜੀ, ਡਰਮ ਵਾਲੀ ਪੂਲੀ ਤਾਂ ਜਿਹੜੀ ਬਾਹਰ ਲੱਗੀ ਹੁੰਦੀ ਆ, ਇਹਨੂੰ ਡਿਵਾਈਡ ਕਰ ਦੇਣਾ ਇਹ 'ਤੇ। ਇਹ 11.5 ਦੀ ਆ, 11.5, 11.5, ਠੀਕ ਹੈ ਜੀ। ਇਹਦੇ 761 ਚੱਕਰ ਨਿਕਲੇ ਭਰਾਵੋ, ਜਿਵੇਂ ਤੁਸੀਂ ਦੇਖ ਹੀ ਲਿੱਤਾ ਕੈਲਕੂਲੇਟਰ ਤੇ ਵੀ ਇਹਦੇ 761 ਚੱਕਰ ਨਿਕਲੇ, ਜਦ ਕਿ ਇਹ 740 ਤੋਂ 780 ਦੇ ਬਾਅਦ ਵਿੱਚ ਰਹਿਣੇ ਚਾਹੀਦੇ ਨੇ। 740 ਤੋਂ ਉੱਪਰ ਨਹੀਂ ਜਾਣੇ ਚਾਹੀਦੇ, 740 ਤੋਂ ਥੱਲੇ ਨਹੀਂ ਜਾਣੇ ਚਾਹੀਦੇ। ਇੱਥੇ ਜੇ ਚੱਕਰ ਜਿਹੜੇ ਆਪਣੇ ਨੇ 770 ਆ ਜਾਣ, 780 ਆ ਜਾਣ, ਕੋਈ ਚੱਕਰ ਨਹੀਂ, ਇਹਦੀ ਚੱਕਰਾਂ ਦੀ ਸੈਟਿੰਗ ਪੂਰੀ ਸਹੀ ਨਿਕਲਦੀ ਹੈਗੀ। ਤੇ ਭਰਾਵੋ ਵਿੱਚ ਟਰੈਕਟਰਾਂ ਹੋਰਾਂ ਦੇ ਜਿਵੇਂ ਤੁਹਾਨੂੰ ਆਹ ਦਿਖਾਉਣਾ, ਜਿਵੇਂ ਆਪਣਾ ਚਾਰਟ ਬਣਾਇਆ ਹੋਇਆ, ਜਿਵੇਂ ਜਿਹੜੇ 60 ਤੋਂ 65 HP ਦੇ ਟਰੈਕਟਰ ਨੇ ਨਾ, ਉਹਨਾਂ ਦੇ ਇਹ ਘੱਟ RPM ਦੇ ਵਿੱਚ, ਲੋ RPM 'ਤੇ ਵੀ ਚੱਲ ਜਾਂਦਾ ਹੈਗਾ, ਕਿਉਂਕਿ ਟਰੈਕਟਰ ਵੱਡੇ ਹੁੰਦੇ ਨੇਗੇ। ਆਹ ਦਾ ਫਾਰਮੂਲਾ ਜਿਵੇਂ ਤੁਹਾਨੂੰ ਪਹਿਲਾਂ ਦੱਸੀ ਦਿੱਤਾ। ਤੇ ਜਿੱਦਾਂ ਆਹ ਜਿਹਨੇ 1500 ਦੀ ਚਲਾਇਆ ਸੀਗਾ, ਜਿਹਦੇ ਸਵਾ ਦਾ ਗੇਅਰ ਲੱਗਿਆ ਹੁੰਦਾ, ਉਹਨਾਂ ਦਾ ਇਹ ਫਾਰਮੂਲਾ ਜਿਵੇਂ ਆਹ ਦਾ ਸੇਮ ਹੀ ਆ ਗਿਆ। 540 ਨੂੰ ਇਹਦੇ 21 ਦੇ ਡਿਵਾਈਡ ਕਰਕੇ 385 ਚੱਕਰ ਸਹੀ ਆ ਜਾਂਦੇ ਨੇ ਇਹਦੇ। ਉਸ ਤੋਂ ਬਾਅਦ ਗੁਣਾ ਜਿਹੜਾ ਇਹਦਾ ਸਵਾ ਦਾ ਗੇਅਰ ਆ, ਜਿਹੜਾ ਗੇਅਰ ਹੁੰਦਾ ਜਿਹਨਾਂ ਮਸ਼ੀਨਾਂ 'ਤੇ ਸਵਾ ਦਾ ਗੇਅਰ ਹੈਗਾ, ਸਵਾ ਦਾ ਗੇਅਰ ਹੈਗਾ, ਉਹਨੂੰ 385 ਨਾਲ ਸਵਾ ਨਾਲ 1.25 ਨਾਲ ਗੁਣਾ ਕਰ ਦਾਂਗੇ। ਉਹਦਾ ਗੁਣਾ 16 ਦੀ ਪੂਲੀ ਹੁੰਦੀ ਆ ਆਪਣੀ ਛੋਟੀ ਡਰਮ ਵਾਲੀ, ਉਹਦੇ ਇਹ 770 ਚੱਕਰ ਨਿਕਲਣਗੇ ਜੀ ਇਹਦੇ, ਜਿਨ੍ਹਾਂ ਦੇ ਸਵਾ ਦਾ ਗੇਅਰ ਲੱਗਿਆ ਹੋਇਆ।
ਡਰਮ ਵਾਲੀ।
ਉਸ ਤੋਂ ਬਾਅਦ ਆ ਜਾਓ ਜਿਨ੍ਹਾਂ ਦੇ ਡੇਢ ਦਾ ਗੇਅਰ ਲੱਗਿਆ ਹੋਇਆ, 385 ਚੱਕਰ ਸੇਮ ਹੀ ਨਿਕਲਦੇ ਨੇ ਹੈਗੇ, 1500 ਦੀ ਜਦ ਚਲਾਇਆ ਆਪਾਂ ਨੇ ਇਹ। ਉਸ ਤੋਂ ਬਾਅਦ ਗੁਣਾ 14 ਦੀ ਵੱਡੀ ਪੁਲੀ ਆ ਤੇ ਡਿਵਾਈਡ ਕਰ ਦੇਣਾ 10.5 ਦੀ ਪੁਲੀ ਤੇ, ਜਿਹੜੀ ਆਪਣੀ ਛੋਟੇ ਡਰਮ ਵਾਲੀ ਆ, ਜਿਨ੍ਹਾਂ ਦੇ ਡੇਢ ਦਾ ਗੇਅਰ ਲੱਗਿਆ ਹੋਇਆ। ਤੇ ਉਹਦਾ 770 ਚੱਕਰ ਇਹਦੇ ਵੀ ਜਮ੍ਹਾਂ ਸਹੀ ਨਿਕਲਣਗੇ। ਇਹ ਜਿਹੜਾ ਭਰਾਓ ਚਾਰਟ ਸੀ ਨਾ, ਇਹ 60 ਤੋਂ ਜਿਹੜੇ 65 HP ਦੇ ਟਰੈਕਟਰ ਆਉਂਦੇ ਨੇ, ਉਹਨਾਂ ਦੇ ਇਹ ਮਤਲਬ ਘੱਟ RPM ਦੇ ਵਿੱਚ ਚੱਲ ਜਾਂਦੇ ਨੇ ਇਹ ਟਰੈਕਟਰ 1500 ਤੱਕ। ਜਿਹੜੇ ਟਰੈਕਟਰ ਹੈਗੇ 50 ਤੋਂ 55 HP ਦੇ ਟਰੈਕਟਰ ਨੇਗੇ, ਤੇ ਉਹ ਟਰੈਕਟਰ ਘੱਟੋ ਘੱਟ ਇਹ 1700 RPM 'ਤੇ ਚੱਲਦੇ ਹੈਗੇ, ਕਿਉਂਕਿ ਜਿਹੜੇ ਜੇ ਆਪਾਂ ਡਾਊਨ RPM 'ਤੇ ਚਲਾਵਾਂਗੇ ਤਾਂ ਟਰੈਕਟਰ ਆਪਣਾ ਦਬੀ ਜਾਊਗਾ ਤੇ ਤੇਲ ਜ਼ਿਆਦਾ ਖਾਊਗਾ ਮਤਲਬ। ਤੇ ਹੁਣ ਆਪਾਂ ਇਹਦੇ 1700 ਦੇ ਹਿਸਾਬ ਨਾਲ ਕਰਕੇ ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜੇ 50 ਤੋਂ 55 HP ਦਾ ਟਰੈਕਟਰ ਚੱਲਦੇ ਨੇਗੇ। 540 ਦੇ ਇਹ ਮੂਹਰਲਾ ਤਰੀਕਾ ਉਹੀ ਹੈ ਜੀ ਜਿਹੜਾ ਸੇਮ ਹੀ ਹੈ। 540 ਨੂੰ ਆਪਾਂ 21 'ਤੇ ਡਿਵਾਈਡ ਕਰ ਦਾਂਗੇ ਤੇ ਗੁਣਾ ਕਰ ਦਾਂਗੇ 17 ਨਾਲ। ਇਹ ਆਪਾਂ 1700 RPM ਰੱਖਾਂਗੇ ਇੱਥੇ ਟਰੈਕਟਰ ਚਲਾਉਣਾ ਇੱਥੇ। ਇਹਦੇ ਕਰਕੇ 17 ਨਾਲ ਗੁਣਾ 437 ਚੱਕਰ ਨਿਕਲਦੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਗੁਣਾ ਡੇਢ ਦਾ ਮਤਲਬ ਗੇਅਰ ਆਪਣਾ, ਜਿਹਦੇ ਡੇਢ ਦਾ ਗੇਅਰ ਹੈਗਾ 50 ਤੋਂ 55 HP ਦੇ ਜਿਹੜੇ ਟਰੈਕਟਰ ਨੇ ਉਹਨਾਂ ਦੇ ਡੇਢ ਦਾ ਗੇਅਰ ਲੱਗਿਆ ਹੁੰਦਾ ਰੀਪਰ 'ਤੇ, ਤੇ ਗੁਣਾ ਵੱਡੀ ਪੁਲੀ ਜੀ 13 ਦੀ, ਤੇ ਡਿਵਾਈਡ ਕਰ ਦੇਣਾ 11 ਤੇ ਛੋਟੀ ਪੁਲੀ ਨਾਲ, ਇਹਦੇ 774 ਚੱਕਰ ਨਿਕਲਣਗੇ ਜੀ। ਜਿਵੇਂ 855 ਟਰੈਕਟਰ ਹੈਗਾ, ਠੀਕ ਹੈ ਜੀ, ਤੇ ਓਕਣ ਮਤਲਬ ਜਿਹੜੇ ਛੋਟੇ HP ਦੇ ਟਰੈਕਟਰ ਨੇਗੇ 50 ਤੋਂ 55 HP ਦੇ ਆਉਂਦੇ ਨੇਗੇ। ਅਸੀਂ 1700 ਦੇ ਜਿਵੇਂ ਜਿਹਦੇ ਸਵਾ ਦਾ ਗੇਅਰ ਆ ਜੀ, 437 ਚੱਕਰ ਨਿਕਲਦੇ ਨੇ ਮੂਹਰੇ ਮੇਨ, ਤੇ ਗੁਣਾ ਗੇਅਰ ਸਵਾ ਦਾ ਗਾ, ਤੇ ਗੁਣਾ 15 ਦੀ ਪੂਲੀ ਜਿਹੜੀ ਵੱਡੀ ਆ, ਤੇ ਡਿਵਾਈਡ ਕਰਦਾ 10.5 ਦੀ ਪੂਲੀ ਨਾਲ, ਇਹਦੇ 780 ਚੱਕਰ ਨਿਕਲਣਗੇ ਜੀ। ਇਹਦੇ ਵੀ ਜਮਾਂ ਸਹੀ ਨਿਕਲਦੇ ਨੇ, ਮਤਲਬ 780 ਚੱਕਰਾਂ ਤੱਕ ਰਹਿਣੇ ਚਾਹੀਦੇ ਨੇ। ਇਹਦੇ ਲਾਸਟ ਦੇ 780 ਚੱਕਰ ਹੀ ਨਿਕਲੇ ਨੇ ਜੀ। ਬਾਕੀ ਭਰਾਵੋ ਜਿਹੜਾ ਮਰਜ਼ੀ ਹੋਰ ਰੀਪਰ ਹੋਵੇ ਤੇ ਜਿਹੜਾ ਮਰਜ਼ੀ ਟਰੈਕਟਰ ਹੋਵੇ, ਆਪਾਂ ਇਹ ਫਾਰਮੂਲੇ ਨਾਲ ਚੱਕਰਾਂ ਦੀ ਜਿਹੜੀ ਸੈਟਿੰਗ ਕਰ ਸਕਦੇ ਆਂਗੇ। ਤੇ ਇੱਕ ਐਂਡ ਦੇ ਵਿੱਚ ਹੋਰ ਭਰਾਵੋ, ਜਿਹੜੀ ਨਾ ਆਹ ਵੱਡੀ ਪੂਲੀ ਆ ਗਈ, ਇਹ 17 ਤੋਂ ਨਾ ਵੱਡੀ ਨਹੀਂ ਹੋਣੀ ਚਾਹੀਦੀ। ਤੇ ਕੁਝ ਭਰਾ ਨਾ ਗੇਅਰ ਬਦਲਣ ਦੇ ਮਾਰੇ ਵੀ ਗੇਅਰ 'ਤੇ ਥੋੜ੍ਹਾ ਖਰਚਾ ਵੱਧ ਆਉਂਦਾ ਗਾ, ਵੀ ਉਹ ਬਦਲਣ ਦੇ ਮਾਰੇ ਨਾ ਵੀ ਆਹ ਜਿਹੜੀ ਵੱਡੀ ਪੂਲੀ ਆ ਇਹਨੂੰ ਵੱਡੀ ਜ਼ਿਆਦਾ ਪਾ ਦਿੰਦੇ ਨੇ 17 ਤੱਕ ਜਾਂ 17 ਤੋਂ ਉੱਪਰ ਲੈ ਜਾਂਦੇ ਨੇ ਹੈਗੇ। ਇਹ ਉੱਪਰ ਨਹੀਂ ਲੈ ਕੇ ਜਾਣੀ ਚਾਹੀਦੀ, ਕਿਉਂਕਿ ਇਹਨੂੰ ਤਰੇੜ ਆ ਜਾਂਦੀ ਹੈ, ਜ਼ਿਆਦਾ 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 ਚੱਕਰਾਂ 'ਤੇ ਚੱਲਦਾ, ਇਹਨੂੰ ਤਰੇੜ ਆ ਜਾਂਦੀ ਹੈਗੀ, ਇਹ ਟੁੱਟਣ ਦਾ ਡਰ ਰਹਿੰਦਾ ਹੈਗਾ। ਤੇ ਜਿਹੜੀ ਆਪਣੀ ਆਹ ਹੁੰਦੀ ਆ ਛੋਟੀ ਪੂਲੀ ਡਰਮ ਵਾਲੀ, ਠੀਕ ਹੈ ਜੀ। ਇਹ 8 ਤੋਂ ਥੱਲੇ ਨਹੀਂ ਪਾਉਣੀ ਚਾਹੀਦੀ, 8 ਤੱਕ ਮਤਲਬ ਇਹ 8 ਤੋਂ ਉੱਪਰ ਉੱਪਰ ਹੀ ਚਾਹੀਦੀ ਆ, 8.5, 9, 10 ਉੱਪਰ ਚਾਹੀਦੀ ਆ, ਕਿਉਂਕਿ ਜਿਹੜੀ ਇਹ ਡਰਮ ਦੇ ਵਿੱਚ ਜਦੋਂ ਮਾਲ ਚੜ੍ਹਦਾ ਹੈਗਾ, ਇਹ ਸਲਿੱਪ ਦੇਣ ਲੱਗ ਜਾਂਦੀ ਆ। ਜਦੋਂ ਇਹ ਸਲਿੱਪ ਦੇਊ ਤਾਂ ਤੇਲ ਦੀ ਕੰਜ਼ੰਪਸ਼ਨ ਜ਼ਿਆਦਾ ਵਧੂ ਤੇ ਅੱਗ ਲੱਗਣ ਦਾ ਡਰ ਰਹਿੰਦਾ, ਆਪਣੇ ਬੈਲਟਾਂ ਖਰਾਬ ਹੋ ਜਾਂਦੀਆਂ ਨੇ। ਤੇ ਆਹ ਵੱਡੀ ਪੂਲੀ ਮਤਲਬ ਆਪਾਂ 17 ਤੋਂ ਉੱਪਰ ਨਹੀਂ ਪਾਉਣੀ ਚਾਹੀਦੀ, 17 ਤੋਂ ਇਹ ਥੱਲੇ ਥੱਲੇ ਰਹਿਣੀ ਚਾਹੀਦੀ ਹੈਗੀ। 17 ਤੱਕ ਵੀ ਜੇ ਨਾ ਲੈ ਕੇ ਜਾਈਏ ਚੰਗੀ ਗੱਲ ਆ ਗਈ। ਤੇ ਇਹ ਪੂਲੀ ਆਪਣੀ ਜਿਵੇਂ ਤੁਹਾਨੂੰ ਪਹਿਲਾਂ ਦੱਸੀ ਦਿੱਤਾ ਵੀ ਇਹ 8.5 ਤੋਂ ਮਤਲਬ ਥੱਲੇ ਨਹੀਂ ਹੋਣੀ ਚਾਹੀਦੀ। ਬਾਕੀ ਭਰਾਵੋ, ਇਹ ਫਾਰਮੂਲੇ ਦੇ ਨਾਲ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ, ਉਹਦੇ ਨਾਲ ਕੋਈ ਵੀ ਮਰਜ਼ੀ ਟਰੈਕਟਰ ਹੋਵੇ ਤੇ ਜਿਹੜਾ ਮਰਜ਼ੀ ਰੀਪਰ ਹੋਵੇ, ਉਹਦੇ ਨਾਲ ਆਪਾਂ ਚੱਕਰਾਂ ਦੀ ਸੈਟਿੰਗ ਕਰ ਸਕਦੇ ਹਾਂ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।